ਸਤਿ ਸ੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ ਚੈਨਲ Nagra Rishte Junction. Screen ਤੇ WhatsApp number ਚੱਲ ਰਿਹਾ ਜੀ, ਤੁਸੀਂ ਆਪਣੀ ਐਡ ਇਸ ਨੰਬਰ ਤੇ ਭੇਜ ਸਕਦੇ ਹੋ। ਇਸ ਚੈਨਲ ਤੇ ਹਰ ਮੰਗਲਵਾਰ, ਹਰ ਸ਼ਨੀਚਰਵਾਰ ਸ਼ਾਮ 7 ਵਜੇ ਐਡ ਲਾਈ ਜਾਂਦੀ ਹੈ ਜੀ। ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਆ। ਇੱਕ ਆਪ ਜੀ ਨੂੰ ਬੇਨਤੀ ਕਰ ਦਈਏ ਵੀ ਖਾਸ ਕਰਕੇ ਸਾਡੀਆਂ ਭੈਣਾਂ ਨੂੰ ਵੀ ਤੁਸੀਂ ਵੀਡੀਓ ਸਾਰੀ ਵੇਖਿਆ ਕਰੋ। ਤੁਸੀਂ ਅੱਗੇ ਪਿੱਛੇ ਕਰਕੇ ਵੀਡੀਓ ਵੇਖਦੇ ਹੋ, ਜਿਹਦੇ ਨਾਲ ਜਿਹੜੀ ਐਡ ਤੁਹਾਡੀ ਆਪਣੀ ਵੀ ਭੇਜੀ ਹੁੰਦੀ ਆ, ਉਹ ਵੀ ਅੱਗੇ ਪਿੱਛੇ ਕੋਈ ਲੰਘ ਜਾਂਦੀ ਆ। ਹਫ਼ਤੇ ਬਾਅਦ ਫਿਰ ਤੁਸੀਂ ਟੈਲੀਫੋਨ ਕਰਦੇ ਹੋ, "ਭਾਜੀ ਸਾਡੀ ਐਡ ਲਾਈ ਨਹੀਂ, ਵੀਰ ਜੀ ਸਾਡੀ ਐਡ ਲਾਈ ਨਹੀਂ", ਪਰੰਤੂ ਉਹ ਐਡ ਲੱਗੀ ਨੂੰ ਘੱਟੋ ਘੱਟ ਇੱਕ ਹਫ਼ਤਾ ਹੋ ਗਿਆ ਹੁੰਦਾ। ਔਰ ਕੁਝ ਸਾਡੇ ਭੈਣ ਭਰਾ ਚੈਨਲ ਨੂੰ ਸਬਸਕ੍ਰਾਈਬ ਵੀ ਨਹੀਂ ਕਰਦੇ ਤੇ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਅਸੀਂ ਕਿਹੜੇ ਚੈਨਲ ਤੇ ਐਡ ਦੇਤੀ, ਉਹ ਵੀ ਬਾਅਦ 'ਚ ਟੈਲੀਫੋਨ ਕਰੀ ਜਾਂਦੇ ਨੇ। ਤੇ ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਕਿਰਪਾ ਕਰਕੇ। ਸਾਡੀਆਂ ਭੈਣਾਂ ਨੂੰ ਖਾਸ ਕਰਕੇ ਬੇਨਤੀ ਹੈ ਵੀ ਵੀਡੀਓ ਸਾਰੀ ਜ਼ਰੂਰ ਦੇਖਿਆ ਕਰੋ। ਇਸ ਵੀਡੀਓ ਦੇ ਵਿੱਚ ਵੀ ਸੱਤ ਅੱਠ ਲੜਕੀਆਂ ਦੇ ਰਿਸ਼ਤੇ ਨੇ, ਜਿਹੜੀਆਂ ਵੈਲ ਕੁਆਲੀਫਾਈਡ ਨੇ ਤੇ ਵੱਖੋ ਵੱਖਰੀ ਕੰਟਰੀਜ਼ ਤੋਂ ਨੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਤਨਦੀਪ ਕੌਰ ਗਿੱਲ, ਜੱਟ ਸਿੱਖ ਲੜਕੀ, ਅੰਮ੍ਰਿਤਸਰ ਸਾਹਿਬ ਤੋਂ, 8/11/86 date of birth. Doctor Tandeep Kaur Gill, ਜੱਟ ਸਿੱਖ ਲੜਕੀ, ਅੰਮ੍ਰਿਤਸਰ ਸਾਹਿਬ ਤੋਂ, 8/11/86 date of birth, qualification MBBS, Lugansk State Medical University, Ukraine, pursuing MD, cleared USMLE Step 1 and Step 2, clear Medical Council of India entrance exam with good grade. ਲੜਕੀ ਦੀ ਯੂਕਰੇਨ ਤੋਂ MBBS ਕੀਤੀ ਹੋਈ ਹੈ ਜੀ। MD ਇਹ ਕਰ ਰਹੇ ਨੇ। USMLE ਇਹਨਾਂ ਸਟੈਪ 1 ਤੇ ਸਟੈਪ 2 ਦੋਵੇਂ ਟੈਸਟ ਕਲੀਅਰ ਨੇ। ਮੈਡੀਕਲ ਕਾਉਂਸਲ ਦੇ ਵਿੱਚ ਐਂਟਰੈਂਸ ਟੈਸਟ ਦੇ ਵਿੱਚ ਉਹਨਾਂ ਦਾ ਗੁੱਡ ਗ੍ਰੇਡ ਆ। ਅੱਜ ਕੱਲ੍ਹ ਇਹ ਸੈਕੰਡ ਸਿਟੀ ਹਸਪੀਟਲ ਵਿਖੇ ਜੌਬ ਕਰ ਰਹੇ ਨੇ ਬਤੌਰ ਰੈਜ਼ੀਡੈਂਟ ਡਾਕਟਰ। ਇਸ ਤੋਂ ਪਹਿਲਾਂ ਇਹਨਾਂ ਨੇ ਮੈਕਸ ਹਸਪੀਟਲ ਅਤੇ ਟੈਕ ਹਸਪੀਟਲ ਦੇ ਵਿੱਚ ਜੌਬ ਇਹ ਕਰ ਚੁੱਕੇ ਨੇ ਬਤੌਰ ਰੈਜ਼ੀਡੈਂਟ ਡਾਕਟਰ। ਫਾਦਰ ਸਾਹਿਬ ਇਹਨਾਂ ਦੇ ਸਰਦਾਰ ਧਰਮੰਤ ਸਿੰਘ ਗਿੱਲ ਗੌਰਮੈਂਟ ਕੰਟਰੈਕਟਰ ਨੇ ਪੇਸ਼ੇ ਵਜੋਂ।
ਮਾਤਾ ਜੀ ਇਹਨਾਂ ਦੇ ਗੌਰਮੈਂਟ ਲੈਕਚਰਾਰ ਨੇ ਪੰਜਾਬ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ। ਛੋਟੇ ਭੈਣ ਜੀ ਇਹਨਾਂ ਦੇ, ਉਹਨਾਂ ਦੀ MD medicine complete ਹੋ ਚੁੱਕੀ ਆ, ਬਤੌਰ ਸੀਨੀਅਰ ਡਾਕਟਰ ਗੁੜਗਾਉਂ ਵਿਖੇ ਜੌਬ ਕਰਦੇ ਨੇ। ਇਹਨਾਂ ਦੀ ਇੱਛਾ ਕੀ ਹੈ ਜੀ? Need well educated and beautiful suitable match boy from medical field and good Jatt Sikh family or Arora Sikh family, Delhi or near about Delhi. ਪੜ੍ਹਿਆ ਲਿਖਿਆ ਲੜਕਾ ਮੈਡੀਕਲ ਫੀਲਡ ਤੋਂ, ਜੋ ਲੜਕੀ ਦੇ ਬਰਾਬਰ ਦੀ ਯੋਗਤਾ ਰੱਖਦਾ ਹੋਵੇ, MBBS, MD ਵਗੈਰਾ ਉਹਨਾਂ ਦੀ ਕੁਆਲੀਫਿਕੇਸ਼ਨ ਹੋਵੇ। ਜੱਟ ਸਿੱਖ ਪਰਿਵਾਰ ਤੋਂ ਵੀ ਹੋ ਸਕਦੇ ਨੇ, ਅਰੋੜਾ ਸਿੱਖ ਪਰਿਵਾਰ ਤੋਂ ਵੀ ਹੋ ਸਕਦੇ ਨੇ। ਦਿੱਲੀ ਨੂੰ ਬਿਲੋਂਗ ਕਰਦੇ ਹੋਣ ਜਾਂ ਦਿੱਲੀ ਦੇ ਨੇੜੇ ਵਾਲੇ ਇਲਾਕੇ ਨੂੰ ਬਿਲੋਂਗ ਕਰਦੇ ਹਨ, ਉਹ ਵੀਰ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਸਕਰੀਨ ਤੇ ਨੰਬਰ ਚੱਲ ਰਿਹਾ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਗੜ੍ਹੀਆ ਸਿੱਖ ਲੜਕੀ, ਰੋਪੜ area, 1988 date of birth, 5 foot 6 inch ਕੱਦ, ਐਮਟੈਕ ਕੁਆਲੀਫਿਕੇਸ਼ਨ ਆ। ਆਸਟ੍ਰੇਲੀਆ ਤੋਂ ਰਿਸ਼ਤਾ ਜੀ ਇਹ। Working in private company job ਕਰਦੇ ਨੇ ਜੀ, ਪ੍ਰਾਈਵੇਟ ਜੋਬ ਕੰਪਨੀ ਦੇ ਵਿੱਚ ਜੋਬ ਕਰਦੇ ਨੇ। ਇਹ ਲੜਕੀ ਡਾਈਵੋਰਸੀ ਆ। ਇੱਕ ਛੋਟਾ ਬੱਚਾ ਇਹਨਾਂ ਕੋਲੇ, 9 ਸਾਲ ਉਹਨਾਂ ਦੀ ਉਮਰ ਆ। ਆਸਟ੍ਰੇਲੀਆ ਦਾ ਬੋਰਨ ਆ ਉਹ। ਪੇਰੈਂਟਸ ਇਹਨਾਂ ਦੇ ਗੌਰਮੈਂਟ ਜੋਬ ਤੋਂ ਰਿਟਾਇਰ ਨੇ। Looking for suitable match, preference given to NRI boy. Suitable match ਚਾਹੀਦਾ ਜੀ ਤੇ NRI ਲੜਕੇ ਨੂੰ ਪ੍ਰੈਫਰ ਕਰਨਗੇ, ਖਾਸ ਕਰਕੇ ਆਸਟ੍ਰੇਲੀਆ ਵਾਲੇ ਨੂੰ। ਮੈਰਿਜ ਬਿਊਰੋ ਵਾਲੇ ਕਹਿੰਦੇ ਸਟੇ ਅਵੇ, ਮੈਰਿਜ ਬਿਊਰੋ ਵਾਲੇ ਸੰਪਰਕ ਨਾ ਕਰਨ। ਸਕਰੀਨ ਤੇ ਦਾ ਨੰਬਰ ਚੱਲ ਰਿਹਾ ਜੀ ਤੇ ਈਮੇਲ ਐਡਰੈਸ ਵੀ ਹੈਗਾ ਇਹਨਾਂ ਦਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਦਾਸੀਆ ਸਿੱਖ ਲੜਕੀ, ਫਤਿਹਗੜ੍ਹ ਸਾਹਿਬ, 1993 date of birth, 5 foot 3 inch ਕੱਦ ਆ ਬੇਟੀ ਦਾ, ਗ੍ਰੈਜੂਏਟ ਨੇ। ਇਹ ਵੀ ਡਾਈਵੋਰਸੀ ਨੇ, ਵਿਦਆਊਟ ਐਨੀ ਚਾਈਲਡ। ਭਰਾ ਇਹਨਾਂ ਦਾ Canada. Need educated boy from Ramdasia family. Ramdasia ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਦਾਸੀਆ ਲੜਕਾ, ਗੁਰਦਾਸਪੁਰ area, 15/9/99 date of birth, 5 foot 7 inch ਕੱਦ, 10+2 ਨਾਨ ਮੈਡੀਕਲ ਇੰਡੀਆ ਤੋਂ, ਕੰਪਿਊਟਰ ਨੈਟਵਰਕਿੰਗ ਕੈਨੇਡਾ ਤੋਂ, JEE main clear ਆ ਇਹਨਾਂ ਦਾ। ਫਾਦਰ ਸਾਹਿਬ ਇਹਨਾਂ ਦੇ ਆਰਮੀ ਤੋਂ ਰਿਟਾਇਰ ਨੇ। Need educated and beautiful girl, ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਗੁਰਪ੍ਰੀਤ ਸਿੰਘ ਜੱਟ ਸਿੱਖ ਆਹਲੂਵਾਲੀਆ ਲੜਕਾ, ਬਠਿੰਡਾ area, 16/2/96 date of birth, 5 foot 9 inch ਕੱਦ ਆ ਬੇਟੇ ਦਾ। ਬੀਟੈਕ ਮਕੈਨੀਕਲ ਇੰਜੀਨੀਅਰਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਆ। ਇਹ ਬਤੌਰ ਅਸਿਸਟੈਂਟ ਮੈਨੇਜਰ ਗ੍ਰਾਮੀਣ ਬੈਂਕ ਦੇ ਵਿੱਚ ਜੌਬ ਕਰਦੇ ਨੇ। 80,000 ਰੁਪਈਆ ਪਰ ਮੰਥ ਇਹਨਾਂ ਦੀ ਆਮਦਨ ਆ। 15 ਏਕੜ ਇਹਨਾਂ ਕੋਲੇ ਵਾਹੀਯੋਗ ਜ਼ਮੀਨ ਆ, ਦੋ ਪਲਾਟ ਨੇ ਤੇ ਦੋ ਘਰ ਨੇ। ਭੈਣ ਇਹਨਾਂ ਦੇ ਮੈਰਿਡ ਨੇ, ਪੀਆਰ ਨੇ ਕੈਨੇਡਾ ਵਿਖੇ। ਫਾਦਰ ਸਾਹਿਬ ਇਹਨਾਂ ਦੇ ਇੰਡੀਅਨ ਆਰਮੀ ਤੋਂ ਐਜ਼ ਸੂਬੇਦਾਰ ਰਿਟਾਇਰ ਨੇ। ਇਹਨਾਂ ਦੀ ਇੱਛਾ ਕੀ ਹੈ ਜੀ? Need girl government job and beautiful, priority Punjab Gramin Bank. ਲੜਕੀ ਸਰਕਾਰੀ ਜੌਬ ਕਰਦੀ ਹੋਏ, ਪਰੰਤੂ ਇਹ ਜੋ ਲੜਕੀ ਗ੍ਰਾਮੀਣ ਬੈਂਕ ਦੇ ਵਿੱਚ ਜੌਬ ਕਰਦੀ, ਉਹਨੂੰ ਪਹਿਲ ਦੇਣਗੇ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਧਨਵੀਰ ਸਿੰਘ ਰਾਮਦਾਸੀਆ ਸਿੱਖ ਲੜਕਾ, ਲੁਧਿਆਣਾ area, 14/2/96 date of birth, matric ਇਹਨਾਂ ਦੀ ਕੀਤੀ ਹੋਈ ਹੈ ਜੀ। ਕਾਰਪੈਂਟਰ ਦਾ ਕੰਮ ਕਰਦੇ ਨੇ, ਲੱਕੜੀ ਦੇ ਮਿਸਤਰੀ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ, ਲੁਧਿਆਣਾ ਦੇ ਨੇੜੇ ਵਾਲੇ ਸੰਪਰਕ ਕਰ ਸਕਦੇ ਨੇ। ਸਕਰੀਨ ਤੇ ਨੰਬਰ ਚੱਲ ਰਿਹਾ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਜੀ ਕੈਨੇਡਾ ਤੋਂ ਜੱਟ ਸਿੱਖ ਲੜਕੀ, ਸੰਧੂ ਗੋਤ, ਅੰਮ੍ਰਿਤਸਰ ਸਾਹਿਬ area, 8/1/99 date of birth, 5 foot 4 inch ਕੱਦ ਆ ਬੇਟੇ ਦਾ। Bachelor BSc economics, master business economics, BEd GNDU। BEd ਇਹਨਾਂ ਦੀ ਕੀਤੀ ਹੋਈ ਜੀ, ਬੈਚਲਰ ਆਫ ਬੀਐਸਸੀ ਇਕਨੋਮਿਕਸ ਕੀਤੀ ਹੈ, ਮਾਸਟਰ ਆਫ ਬਿਜ਼ਨਸ ਇਕਨੋਮਿਕਸ ਇਹਨਾਂ ਦੀ ਕੁਆਲੀਫਿਕੇਸ਼ਨ ਆ। ਇਹ ਜੌਬ ਕਰਦੇ ਨੇ ਜੀ ਰਿਟੇਲ ਸੁਪਰਵਾਈਜ਼ਰ, ਹੈਲੀਫੈਕਸ, ਕੈਨੇਡਾ। ਕੈਨੇਡਾ ਵਿਖੇ ਜੌਬ ਕਰਦੇ ਨੇ। ਪੀਆਰ ਇਹਨਾਂ ਦੀ, ਪੀਆਰ ਵਾਸਤੇ ਅਪਲਾਈ ਕੀਤਾ ਹੋਇਆ। ਸਿਸਟਰ ਇਹਨਾਂ ਦੇ ਮੈਰਿਡ ਨੇ, working in banking sector, banking sector ਦੇ ਵਿੱਚ ਜੌਬ ਕਰਦੇ ਨੇ। ਛੋਟਾ ਭਰਾ ਉਹ ਅਕਾਊਂਟਿੰਗ ਸੈਕਟਰ ਦੇ ਵਿੱਚ ਜੌਬ ਕਰਦਾ। ਫਾਦਰ ਸਾਹਿਬ ਇਹਨਾਂ ਦੇ ਆਰਮੀ ਤੋਂ ਰਿਟਾਇਰ ਨੇ। Need well educated and beautiful boy from Canada or USA। ਲੜਕਾ USA ਜਾਂ ਕੈਨੇਡਾ ਤੋਂ ਹੋਵੇ, ਪੀਆਰ ਹੋਵੇ, ਵਧੀਆ ਪੜ੍ਹਿਆ ਲਿਖਿਆ ਹੋਵੇ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਰਸ਼ਦੀਪ ਕੌਰ ਰਾਮਦਾਸੀਆ ਸਿੱਖ ਲੜਕੀ, ਲੁਧਿਆਣਾ area, 20/7/96 date of birth, 5 foot 7 inch ਕੱਦ ਆ ਬੇਟੀ ਦਾ। ਬੀਏ ਐਲਐਲਬੀ ਇਹਨਾਂ ਦੀ ਕੁਆਲੀਫਿਕੇਸ਼ਨ ਆ। ਫਾਦਰ ਸਾਹਿਬ ਇਹਨਾਂ ਦੇ ਰੀਅਲ ਐਸਟੇਟ ਬਿਜ਼ਨਸਮੈਨ ਨੇ। ਇੱਕ ਭਰਾ ਮੈਰਿਡ ਆ, ਦੂਸਰਾ ਜੇਈ ਲੱਗਿਆ ਹੋਇਆ ਜੀ। ਇੱਕ ਭੈਣ ਮੈਰਿਡ ਆ, ਦੂਸਰੀ ਯੂਐਸ ਦੇ ਵਿੱਚ ਆ। Need boy doing government service from Ramdasia Sikh family, ਇਹਨਾਂ ਦੀ ਇੱਛਾ ਜੀ। ਪੜ੍ਹਿਆ ਲਿਖਿਆ ਲੜਕਾ ਜੋ ਸਰਕਾਰੀ ਜੌਬ ਕਰਦਾ ਹੋਵੇ, ਰਾਮਦਾਸੀਆ ਪਰਿਵਾਰ ਤੋਂ ਹੋਵੇ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ।
ਪ੍ਰਭਦੀਪ ਸਿੰਘ ਰਾਮਗੜ੍ਹੀਆ ਸਿੱਖ ਲੜਕਾ, ਅੰਮ੍ਰਿਤਸਰ ਸਾਹਿਬ, 7/5/93 date of birth, 5 foot 7 inch ਕੱਦ ਆ ਬੇਟੇ ਦਾ। ਮੈਟ੍ਰਿਕ ਕੀਤੀ ਹੋਈ ਆ, ਵਰਕਿੰਗ ਐਜ ਜਿਪਸਮ ਕਾਰਪੈਂਟਰ ਦੇ ਤੌਰ ਤੇ ਇਹ ਕੰਮ ਕਰਦੇ ਨੇ। 1.5 ਲੱਖ ਰੁਪਈਆ ਪਰ ਮੰਥ ਇਹਨਾਂ ਦੀ ਆਮਦਨ ਆ। ਭਰਾ ਇਹਨਾਂ ਦਾ ਮੈਰਿਡ ਆ, ਪੁਰਤਗਾਲ ਦੇ PR ਆ। ਮਾਤਾ ਜੀ ਸੁਰਗਵਾਸ ਹੋ ਚੁੱਕੇ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ USA ਤੋਂ। ਜੱਟ ਸਿੱਖ ਲੜਕਾ, ਵੈਸ਼ਨੂੰ, ਦਸਤਾਰਧਾਰੀ, ਬਰਾੜ ਗੋਤ, ਫਰੀਦਕੋਟ area, PR USA, 1997 date of birth, 6 ਫੁੱਟ ਕੱਦ ਆ ਬੇਟੇ ਦਾ। ਬੀ ਫਾਰਮੇਸੀ ਇੰਡੀਆ ਤੋਂ ਕੀਤੀ ਆ, ਫਾਰਮੇਸੀ ਅਸਿਸਟੈਂਟ USA ਤੋਂ ਕੀਤਾ ਹੋਇਆ ਇਹਨਾਂ ਦਾ। ਸਾਰਾ ਪਰਿਵਾਰ USA ਵਿਖੇ ਆ। ਦੋ ਭੈਣਾਂ ਨੇ ਤੇ ਇੱਕ ਭਰਾ। 10 ਏਕੜ ਇਹਨਾਂ ਕੋਲੇ ਪ੍ਰਾਪਰਟੀ ਆ। ਵਧੀਆ ਜੋਬ ਆ ਲੜਕੀ ਦੀ USA ਦੇ ਵਿੱਚ। ਲੜਕੀ BSc nursing, RN, B pharmacy ਜਾਂ ਵੈਲ ਕੁਆਲੀਫਾਈਡ USA ਤੋਂ ਜਾਂ ਫਿਰ ਕੈਨੇਡਾ ਤੋਂ ਵੀ ਹੋ ਸਕਦੀ ਆ। ਇਹਨਾਂ ਨੂੰ ਪਰਿਵਾਰਕ ਲੜਕੀ ਚਾਹੀਦੀ ਹੈ ਜੀ, ਪਰਿਵਾਰਕ ਕਦਰਾਂ ਕੀਮਤ ਰੱਖਣ ਵਾਲੀ ਲੜਕੀ ਚਾਹੀਦੀ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਮੈਨੂੰ ਇਸ ਤਰ੍ਹਾਂ ਜਾਪਦਾ ਵੀ ਭੈਣ ਭਰਾ ਨੇ। ਜੱਟ ਸਿੱਖ ਲੜਕੀ, ਬਰਾੜ ਗੋਤ, ਫਰੀਦਕੋਟ ਏਰੀਆ, ਸਾਰਾ ਪਰਿਵਾਰ USA, 12/93 date of birth, 5 foot 1 inch ਕੱਦ ਆ ਬੇਟੀ ਦਾ। BTech computer science engineering India ਤੋਂ, currently pursuing MBA University Vancouver, Canada ਤੋਂ। ਇਹ ਸਟੱਡੀ ਵੀਜ਼ਾ ਤੇ ਕੈਨੇਡਾ ਗਈ ਹੋਈ ਹੈ ਬੇਟੀ। ਇਹਦੇ ਕੋਲੇ USA ਦਾ ਵੀ ਵਿਜ਼ਟਰ ਵੀਜ਼ਾ ਹੈਗਾ। ਇੱਕ ਭੈਣ ਤੇ ਇੱਕ ਭਰਾ ਨੇ ਇਹਨਾਂ ਦੇ। ਇਹਨਾਂ ਦੀ ਇੱਛਾ ਕੀ ਆ, ਜ਼ਰੂਰਤ ਕੀ ਆ? ਵੈਸ਼ਨੂੰ ਪੜ੍ਹਿਆ ਲਿਖਿਆ ਲੜਕਾ ਜ਼ਮੀਨ ਵਾਲਾ, USA ਤੋਂ ਹੋਵੇ ਜਾਂ ਫਿਰ ਕੈਨੇਡਾ ਤੋਂ ਹੋਵੇ, ਸਿਟੀਜ਼ਨ ਹੋਵੇ, PR ਹੋਵੇ, ਲੜਕੀ ਦੀ ਜ਼ਰੂਰਤ ਆ। ਸਿਆਟਲ, ਬੈਲਿੰਗਹੈਮ USA ਜਾਂ ਸਰੀ, ਵੈਨਕੂਵਰ, ਐਬਸਫੋਰਡ ਦੇ ਨੇੜੇ ਤੋਂ ਹੀ ਇਹ ਲੜਕਾ ਹੋਵੇ। ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਅਗਲਾ ਰਿਸ਼ਤਾ ਨੋਟ ਕਰੋ ਜੀ। ਭਵਤੇਜ ਸਿੰਘ ਬਿਰਦੀ ਰਾਮਗੜ੍ਹੀਆ ਲੜਕਾ, ਅੰਮ੍ਰਿਤਸਰ ਸਾਹਿਬ, 4/6/86 date of birth, 5 foot 7 inch ਕੱਦ, BA ਕੀਤੀ ਹੋਈ ਹੈ ਜੀ, ਆਈਲੈਟਸ ਕੀਤੀ ਹੋਈ ਆ। ਦੋ ਭਰਾ ਨੇ, ਇੱਕ ਭੈਣ, ਸਾਰੇ ਮੈਰਿਡ ਨੇ। ਇਹ ਜੌਬ ਕਰਦੇ ਨੇ, ਇਮੀਗ੍ਰੇਸ਼ਨ ਐਂਡ ਟਿਕਟਿੰਗ ਦੀ ਕੰਮ ਕਰਦੇ ਨੇ ਇਹ। 30,000 ਰੁਪਏ ਪਰ ਮੰਥ ਇਹਨਾਂ ਦੀ ਆਮਦਨ ਆ। ਨੋ ਕਾਸਟ ਇਸ਼ੂ ਇਹਨਾਂ ਦੀ ਇੱਛਾ ਜੀ, ਕੋਈ ਜਾਤੀ ਬੰਧਨ ਨਹੀਂ। Need educated and beautiful girl, ਇਹ ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ।
ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਕੈਨੇਡਾ ਤੋਂ, Warren Verma boy from Ludhiana, date of birth 24/2/86, Manglik ਆ ਲੜਕਾ ਇਹ, 5 ਫੁੱਟ 9 ਇੰਚ ਦਾ ਕੱਦ ਆ। ਬੀਏ ਕੀਤੀ ਹੋਈ ਹੈ, ਨੈਟਵਰਕਿੰਗ ਡਿਪਲੋਮਾ ਕੀਤਾ ਹੋਇਆ ਇਹਨਾਂ ਦਾ। ਔਨ ਵਰਕ ਪਰਮਿਟ ਇਹ ਕੈਨੇਡਾ ਵਿਖੇ ਨੇ। ਭਰਾ ਮੈਰਿਡ ਆ। Need educated and beautiful girl ਇਹਨਾਂ ਦੀ ਇੱਛਾ ਹੈ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ। ਇਹ ਹੈਗਾ ਜੀ ਦਿੱਲੀ ਤੋਂ, ਅਮਨਦੀਪ ਸਿੰਘ ਸੈਣੀ, ਸਿੱਖ ਲੜਕਾ, ਜਨਤਾ ਕਲੋਨੀ, ਰਜੌਰੀ ਗਾਰਡਨ, ਦਿੱਲੀ ਤੋਂ। 1993 ਡੇਟ ਆਫ ਬਰਥ ਆ। ਬੀਏ ਕੀਤੀ ਹੈ ਇਹਨਾਂ ਨੇ ਦਿੱਲੀ ਯੂਨੀਵਰਸਿਟੀ ਤੋਂ। ਇੱਕ ਭੈਣ ਤੇ ਇੱਕ ਭਰਾ ਇਹਨਾਂ ਦਾ। ਕੰਮ ਇਹ ਕਰਦੇ ਨੇ ਬਤੌਰ ਡਰਾਈਵਰ, ਐਂਬੂਲੈਂਸ ਦੇ ਡਰਾਈਵਰ ਦੇ ਤੌਰ ਤੇ ਕੰਮ ਕਰਦੇ ਨੇ। ਜਿਹੜੇ ਡੌਗਸ ਜ਼ਖਮੀ ਹੁੰਦੇ ਨੇ ਜਾਂ ਬਿਮਾਰ ਹੁੰਦੇ, ਉਹਨਾਂ ਨੂੰ ਢੋ ਢੁਆਈ ਦਾ ਕੰਮ ਕਰਦੇ ਨੇ। ਘਰੇਲੂ ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਜੀ ਆਸਟ੍ਰੇਲੀਆ ਤੋਂ, ਜੱਟ ਸਿੱਖ ਲੜਕਾ, ਬਰਾੜ ਗੋਤ, ਮੁਕਤਸਰ ਸਾਹਿਬ area, 17/8/2000 date of birth, 5 foot 10 inch ਕੱਦ, 10+2 ਇਹਨਾਂ ਦੀ ਕੁਆਲੀਫਿਕੇਸ਼ਨ। ਆਸਟ੍ਰੇਲੀਆ ਵਿੱਚ ਇਹ ਟਰਾਲੇ ਦੇ ਡਰਾਈਵਰ ਨੇ। 5 ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। ਮਾਤਾ ਪਿਤਾ ਦਾ ਇਕੱਲਾ ਬੇਟਾ। Need girl from Australia, PR, work permit or study base। ਲੜਕੀ ਆਸਟ੍ਰੇਲੀਆ ਤੋਂ ਹੋਵੇ, ਪੀਆਰ ਵੀ ਹੋ ਸਕਦੀ ਹੈ, ਵਰਕ ਪਰਮਿਟ ਤੇ ਹੋਵੇ ਜਾਂ ਫਿਰ ਸਟੂਡੈਂਟ ਵੀਜ਼ੇ ਤੇ ਵੀ ਹੋ ਸਕਦੀ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਦਾਸੀਆ ਸਿੱਖ boy from Patiala, 29/4/97 date of birth, 5 foot 7 inch ਕੱਦ, ਐਮਏ ਜਰਨਲਿਜ਼ਮ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਮਲਟੀਨੈਸ਼ਨਲ ਕੰਪਨੀ ਬੰਗਲੌਰ ਵਿਖੇ ਜੌਬ ਕਰਦੇ ਨੇ। ਨੀਡ ਗਰਲ ਵੈਲ ਕੁਆਲੀਫਾਈਡ, ਇਹ ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਕਰਨਦੀਪ ਸਿੰਘ ਅਰੋੜਾ ਖੱਤਰੀ, ਬੁੱਧੀ ਰਾਜਾ ਸਿੱਖ ਲੜਕਾ, ਰਾਹੋਂ ਨਵਾਂ ਸ਼ਹਿਰ ਤੋਂ। ਸਾਬਤ ਸੂਰਤ ਆ ਜੀ ਲੜਕਾ ਇਹ। 192 ਇਹਨਾਂ ਦੀ ਡੇਟ ਆਫ ਬਰਥ ਆ, 5 ਫੁੱਟ 8 ਇੰਚ ਕੱਦ ਆ। ਗ੍ਰੈਜੂਏਸ਼ਨ ਕੀਤੀ ਹੋਈ ਆ, ਡੀ ਫਾਰਮੇਸੀ ਇਹਨਾਂ ਦੀ ਕੀਤੀ ਹੋਈ ਆ। ਕੰਮ ਇਹ ਕੀ ਕਰਦੇ ਨੇ? Own medical wholesale business, medical ਦਾ ਇਹਨਾਂ ਦਾ ਹੋਲਸੇਲ ਦਾ ਬਿਜ਼ਨਸ ਆ। ਛੋਟਾ ਭਰਾ ਇਹਨਾਂ ਦਾ ਨਿਊਜ਼ੀਲੈਂਡ ਆ। ਇਹਨਾਂ ਦੀ ਇੱਛਾ ਕੀ ਹੈ ਜੀ? Only qualified BCom BEd, MSc BEd, MA BEd, ਇਹ ਲੜਕੀ ਦੀ ਕੁਆਲੀਫਿਕੇਸ਼ਨ ਚਾਹੀਦੀ ਹੈ ਜੀ। Good looking family oriented girl from Arora Khatri family, Arora ਪਰਿਵਾਰ ਦੀ, ਜਿਹਦੀ ਐਮਕਾਮ, ਐਮਐਸਸੀ, ਬੀਏ ਕੀਤੀ ਹੋਵੇ, ਨਾਲ ਉਹਨਾਂ ਦੀ ਬੀਐਡ ਕੀਤੀ ਹੋਵੇ, ਉਹ ਲੜਕੀ ਵਾਲੇ ਇਹਨਾਂ ਨਾਲ ਸੰਪਰਕ, ਲੜਕੀ ਜੋ ਇਹਨਾਂ ਦੀ ਕੁਆਲੀਫਿਕੇਸ਼ਨ ਆ, ਅਰੋੜਾ ਪਰਿਵਾਰ ਦੀ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ।
ਜੱਟ ਸਿੱਖ ਲੜਕਾ, ਸੰਧੂ ਗੋਤ, ਪਟਿਆਲਾ area, 294 date of birth, 5 foot 11 inch ਕੱਦ, ਬੀਟੈਕ ਕੀਤੀ ਹੋਈ ਆ ਮਕੈਨੀਕਲ ਇੰਜੀਨੀਅਰਿੰਗ ਦੀ ਇਹਨਾਂ ਦੀ। ਮਲਟੀਨੈਸ਼ਨਲ ਕੰਪਨੀ ਦੇ ਵਿੱਚ ਜੌਬ ਕਰਦੇ ਨੇ, 6 ਸਾਲਾਂ ਦਾ ਤਜਰਬਾ, 55,000 ਰੁਪਈਆ ਪਰ ਮੰਥ ਇਹਨਾਂ ਦੀ ਇਨਕਮ ਆ। 4 ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ। ਪਿਤਾ ਜੀ ਸੁਰਗਵਾਸ ਹੋ ਚੁੱਕੇ ਨੇ। ਇਹਨਾਂ ਦਾ ਪੀਆਰ ਆਸਟ੍ਰੇਲੀਆ ਲਈ ਸਿੱਧਾ ਫਾਈਲ ਲਾਈ ਹੋਇਆ ਜੀ, ਅਪਲਾਈ ਕੀਤਾ ਹੋਇਆ। ਇਹਨਾਂ ਦੀ ਇੱਛਾ ਕੀ ਹੈ? Need well educated and beautiful girl only, Jatt Sikh family, has height 5.4 and above. ਲੜਕੀ ਦਾ ਕੱਦ 5 ਫੁੱਟ 4 ਇੰਚ ਜਾਂ ਇਸ ਤੋਂ ਜ਼ਿਆਦਾ ਹੋਵੇ, ਜੱਟ ਸਿੱਖ ਪਰਿਵਾਰ ਨਾਲ ਸੰਬੰਧਿਤ ਹੋਵੇ, ਪੜ੍ਹੀ ਲਿਖੀ ਹੋਵੇ ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਅੰਮ੍ਰਿਤਧਾਰੀ ਲੜਕਾ, ਬਠਿੰਡਾ area, 1986 date of birth, matric ਕੀਤੀ ਹੋਇਆ, ਬੀਮਾ ਕੰਪਨੀ ਦੇ ਵਿੱਚ ਜੌਬ ਕਰਦੇ ਨੇ। ਸਾਰੇ ਭੈਣ ਭਰਾ ਇਹਨਾਂ ਦੇ ਮੈਰਿਡ ਨੇ। ਪਿਤਾ ਜੀ ਸੁਰਗਵਾਸ ਚੁੱਕੇ ਨੇ। ਘਰ ਦੇ ਵਿੱਚ ਮਾਂ ਪੁੱਤਰ ਰਹਿੰਦੇ ਨੇ। ਜੱਟ ਸਿੱਖ ਪਰਿਵਾਰ ਦੀ ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਗੁਰਪ੍ਰੀਤ ਸਿੰਘ, ਜੱਟ ਸਿੱਖ ਲੜਕਾ, ਲੁਧਿਆਣਾ area, 2697 date of birth, 10+2 qualification ਆ। ਪਿਤਾ ਜੀ ਇਹਨਾਂ ਦੇ ਰੇਲਵੇ ਪੁਲਿਸ ਤੋਂ ਰਿਟਾਇਰ ਨੇ। ਦੋ ਭੈਣਾਂ ਨੇ, ਉਹ ਵਿਆਹੀਆਂ ਹੋਈਆਂ ਨੇ। 11 ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। ਨੀਡ NRI girl ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਜੀ ਜੱਟ ਸਿੱਖ ਵਿਅਕਤੀ, ਭੱਟੀ, ਅੰਮ੍ਰਿਤਧਾਰੀ, ਮੋਹਾਲੀ ਏਰੀਆ, 50 ਸਾਲ ਉਮਰ ਆ ਜੀ, 12 ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ, ਖੇਤੀਬਾੜੀ ਕਰਦੇ ਨੇ, ਲਾਲੜੂ ਕੋਲ ਇਹਨਾਂ ਦਾ ਪਿੰਡ ਆ। ਇਹਨਾਂ ਦੇ ਘਰ ਵਾਲੇ ਦੀ ਮੌਤ ਹੋ ਚੁੱਕੀ ਆ। ਇੱਕ ਲੜਕੀ ਆ 9 ਸਾਲ ਦੀ ਇਹਨਾਂ ਕੋਲੇ। ਇਹਨਾਂ ਦੀ ਲੋੜ ਕੀ ਆ, ਜ਼ਰੂਰਤ ਕੀ ਆ? ਕੋਈ ਔਰਤ ਤਲਾਕਸ਼ੁਦਾ ਹੋਵੇ, ਵਿਧਵਾ ਹੋਵੇ, ਜਿਹਦੀ ਉਮਰ ਲਗਭਗ 40-45 ਸਾਲ ਹੋਵੇ ਤੇ ਪਰੰਤੂ ਬੱਚਾ ਨਾ ਹੋਵੇ, ਇਹਨਾਂ ਨਾਲ ਜੋ ਲੋੜਵੰਦ ਕੋਈ ਔਰਤ ਆ ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਢਿੱਲੋਂ ਗੋਤ, PR Canada, Moga area, 1995 date of birth, 5 foot 3 inch ਕੱਦ ਆ, ਬੀਐਸਸੀ ਨਰਸਿੰਗ RN ਇਹਨਾਂ ਦੀ ਕੁਆਲੀਫਿਕੇਸ਼ਨ ਆ। ਇਹ ਕੈਨੇਡਾ ਦੇ ਵਿੱਚ ਸਰਕਾਰੀ ਜੌਬ ਕਰਦੇ ਨੇ। ਨੀਡ ਬੁਆਏ PR Canada ਜਾਂ PR USA, has property about 20 acre and well qualified, any master degree or BSc nursing RN, non drinker. ਵੈਸ਼ਨੂੰ ਲੜਕਾ, ਕੈਨੇਡਾ ਦਾ ਪੀਆਰ ਹੋਵੇ ਜਾਂ ਫਿਰ USA ਦਾ ਪੀਆਰ ਹੋਵੇ, ਪੰਜਾਬ ਦੇ ਵਿੱਚ 20 ਏਕੜ ਉਹਦੇ ਕੋਲ ਪ੍ਰਾਪਰਟੀ ਹੋਵੇ, ਵਧੀਆ ਪੜ੍ਹਿਆ ਲਿਖਿਆ ਹੋਵੇ, ਮਾਸਟਰ ਡਿਗਰੀ ਉਹਨਾਂ ਕੋਲ ਹੋਵੇ ਜਾਂ ਫਿਰ ਬੀਐਸਸੀ ਨਰਸਿੰਗ RN ਉਹਨਾਂ ਦੀ ਕੁਆਲੀਫਿਕੇਸ਼ਨ ਹੋਵੇ, ਵੈਸ਼ਨੂੰ ਹੋਵੇ ਲੜਕਾ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਮੈਰਿਜ ਬਿਊਰੋ ਵਾਲੇ ਕਹਿੰਦੇ ਸੰਪਰਕ ਨਾ ਕਰਨ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਜਮੇਰ ਸਿੰਘ ਚੀਮਾ, ਜੱਟ ਸਿੱਖ ਲੜਕਾ, ਫਿਰੋਜ਼ਪੁਰ area, 10/2/94 date of birth, 10+2 qualification ਆ। 4.5 ਏਕੜ ਇਹਨਾਂ ਕੋਲ ਪ੍ਰਾਪਰਟੀ ਆ। ਤਿੰਨ ਭੈਣਾਂ ਤੇ ਇੱਕ ਭਰਾ, ਸਾਰੇ ਮੈਰਿਡ ਨੇ। ਸ਼ੈਲਰ ਦੇ ਵਿੱਚ ਬਤੌਰ ਮੁਨੀਮ ਕੰਮ ਕਰਦੇ ਨੇ ਜੀ। 25,000 ਰੁਪਈਆ ਪਰ ਮੰਥ ਇਹਨਾਂ ਦੀ ਇਨਕਮ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਜੀ USA ਤੋਂ। ਜਸਕੀਰਤ ਸਿੰਘ ਮੱਕੜ ਅਰੋੜਾ ਸਿੱਖ ਲੜਕਾ, USA, Ludhiana area, 25/12/94 date of birth, 5 foot 6 inch ਕੱਦ, BTech from IIT Kanpur, MBA from USA ਇਹਨਾਂ ਦੀ ਕੁਆਲੀਫਿਕੇਸ਼ਨ ਹੈ ਜੀ। Working as manager for Fortune 50 company PepsiCo in Texas, USA। USA ਦੇ ਵਿੱਚ ਪੈਪਸੀਕੋ ਕੰਪਨੀ ਦੇ ਵਿੱਚ ਇਹ ਬਤੌਰ ਮੈਨੇਜਰ ਕੰਮ ਕਰਦੇ ਨੇ ਜੀ। ਫਾਦਰ ਸਾਹਿਬ ਇਹਨਾਂ ਦੇ ਬਤੌਰ ਗਜ਼ਟਡ ਅਫਸਰ ਰੇਲਵੇ ਦੇ ਵਿੱਚ ਜੌਬ ਕਰਦੇ ਨੇ। ਛੋਟਾ ਭਰਾ ਇਹਨਾਂ ਦਾ ਅਨਮੈਰਿਡ ਆ। Need educated girl, citizen, green card, USA। ਪੜ੍ਹੀ ਲਿਖੀ ਲੜਕੀ, USA ਦੀ ਸਿਟੀਜ਼ਨ ਹੋਵੇ ਜਾਂ ਫਿਰ ਗ੍ਰੀਨ ਕਾਰਡ ਹੋਵੇ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ। ਇਹ ਹੈਗਾ ਜੀ ਪੁਰਤਗਾਲ ਤੋਂ। ਜੱਟ ਸਿੱਖ ਲੜਕਾ, ਵੜੈਚ ਗੋਤ, ਤਰਨਤਾਰਨ ਸਾਹਿਬ, 1997 date of birth, 5 foot 8 inch ਕੱਦ, 10+2 ਕੁਆਲੀਫਿਕੇਸ਼ਨ, PR, ਪੁਰਤਗਾਲ ਦਾ ਲੜਕਾ ਹੈ। ਭੈਣ ਮੈਰਿਡ, ਦੋ ਭਰਾ ਨੇ ਇਹਨਾਂ ਦੇ, ਉਹ ਮੈਰਿਡ ਨੇ, ਇੱਕ ਕੈਨੇਡਾ ਦੇ ਵਿੱਚ ਆ, ਦੂਸਰਾ ਆਰਮੀ ਦੇ ਵਿੱਚ ਆ। 4 ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। ਨੀਡ ਹਾਊਸ ਗਰਲ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਕਤਰ, ਦੋਹਾ ਕਤਰ ਤੋਂ। ਨਵਦੀਪ ਸਿੰਘ ਬਾਜਵਾ, ਜੱਟ ਸਿੱਖ ਲੜਕਾ, ਨਸ਼ਾ ਰਹਿਤ ਵੈਸ਼ਨੂੰ, ਦਸੂਹਾ area, 1/1/90 date of birth, 5 foot 10 inch ਕੱਦ, ਅੰਡਰ ਗ੍ਰੈਜੂਏਟ ਨੇ ਜੀ ਇਹ। ਇਹ ਕਤਰ ਦੇ ਵਿੱਚ ਟਰਾਂਸਪੋਰਟ ਕੋਆਰਡੀਨੇਟਰ ਬਤੌਰ ਔਰ ਡਰਾਈਵਰ ਦੇ ਤੌਰ ਤੇ ਕੰਮ ਕਰਦੇ ਨੇ। 8 ਲੱਖ ਰੁਪਈਆਂ ਦੀ ਪਰ ਈਅਰ ਆਮਦਨ ਆ। ਭੈਣ ਅਤੇ ਭਰਾ ਮੈਰਿਡ ਨੇ, ਪਿਤਾ ਜੀ ਦੀ ਮੌਤ ਹੋ ਚੁੱਕੀ ਆ। ਇਹਨਾਂ ਦੀ ਇੱਛਾ ਕੀ ਹੈ ਜੀ? ਕਹਿੰਦੇ ਪਰਿਵਾਰਕ ਕਦਰਾਂ ਕੀਮਤਾਂ ਨੂੰ ਸਮਝਣ ਵਾਲੀ ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਕੈਨੇਡਾ ਤੋਂ। ਜੱਟ ਸਿੱਖ ਕੈਨੇਡੀਅਨ ਸਿਟੀਜ਼ਨ ਲੜਕਾ, 1997 date of birth, 5 foot 11 inch ਕੱਦ, Diploma in architecture and structural advance engineering ਇਹਨਾਂ ਦੀ ਕੁਆਲੀਫਿਕੇਸ਼ਨ ਆ। Need well educated and beautiful girl, prefer to BSc nursing, LLB ਬੈਚਲਰ ਇਨ ਅਕਾਊਂਟਿੰਗ, ਇਹ ਜੇ ਇਹ ਲੜਕੀ ਦੀ ਇਹ ਕੁਆਲੀਫਿਕੇਸ਼ਨ, ਇਹਨੂੰ ਇਹ ਤਰਜੀਹ ਦੇਣਗੇ, ਪਹਿਲ ਦੇਣਗੇ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ, ਇਹ ਵੀ ਕੈਨੇਡਾ ਤੋਂ ਆ। ਬਿੰਦਰ ਸਿੰਘ ਬਾਜਵਾ, ਜੱਟ ਸਿੱਖ ਲੜਕਾ, ਲੁਧਿਆਣਾ ਏਰੀਆ, 27 ਸਾਲ ਉਮਰ ਆ ਜੀ, ਔਨ ਵਰਕ ਪਰਮਿਟ ਇਹ BC ਸਰੀ ਕੈਨੇਡਾ ਵਿਖੇ ਜੌਬ ਕਰਦੇ ਨੇ। ਮੰਥਲੀ ਇਨਕਮ ਨੇ 2 ਲੱਖ ਰੁਪਈਆ ਪਰ ਮੰਥ ਇਹਨਾਂ ਦੀ ਇਨਕਮ ਆ। ਫਾਦਰ ਸਾਹਿਬ ਇਹਨਾਂ ਦੇ ਆਰਮੀ ਤੋਂ ਰਿਟਾਇਰ ਨੇ। ਦੋ ਭੈਣਾਂ ਨੇ, ਉਹ ਮੈਰਿਡ ਨੇ। ਇਹਨਾਂ ਕੋਲੇ ਅਰਬਨ ਪ੍ਰਾਪਰਟੀ ਹੈ ਜੀ ਕੁਝ। Need PR girl from Canada, has height 5.6 inch and above. ਲੜਕੀ ਪੀਆਰ, ਕੈਨੇਡਾ ਦੀ ਪੀਆਰ ਹੋਵੇ, ਜਿਹਦਾ ਕੱਦ 5 ਫੁੱਟ 6 ਇੰਚ ਦੇ ਕਰੀਬ ਹੋਵੇ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਹਨ ਜੀ। ਵੇਰਵੇ ਬੋਲਦਿਆਂ ਤੋਂ ਕੋਈ ਵੇਰਵਾ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।